ਇਹ ਅੰਡਰ ਕੰਸਟਰਕਸ਼ਨ ਆ,
ਹੂੰ ਮਾਰ।
ਇਹ ਅਜੇ ਬਣ ਰਿਹਾ। ਇਹ ਤੁਹਾਨੂੰ ਹੁਣ ਅੰਦਰ ਜਾ ਕੇ ਵਿਖਾਉਣੇ ਆ।
ਕਰਨ ਆ ਕੀ ਆ?
ਸ਼ੂਗਰ ਸ਼ੂਗਰ ਕੇਨ।
ਕੀ?
ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ ਆਹ ਜਿਹੜੀ ਫਸਲ ਖਲੋਤੀ ਹੈ ਇਹਨੂੰ ਕੀ ਕਹਿੰਦੇ ਆ। ਸ਼ਹਿਰਾਂ ਵਾਲੇ ਕਮੈਂਟ ਕਰਕੇ ਦੱਸਿਓ ਇਹਨੂੰ ਕੀ ਕਹਿੰਦੇ ਆ, ਪੰਜਾਬੀ 'ਚ ਕੀ ਕਹਿੰਦੇ ਆ।
ਹਾਂ, ਆ ਵਾ।
ਹੂੰ ਪੰਜਾਬੀ ਚ ਕੀ ਕਹਿੰਦੇ ਮੈਨੂੰ ਤੇ ਪਤਾ।
ਇਹ ਹੈ ਗੁਰਦੁਆਰਾ ਛੋਟਾ ਘੱਲੂਘਾਰਾ, ਕਿੱਡਾ ਸ਼ਾਨਦਾਰ ਬਣਿਆ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੁਰਦੇ ਤੁਰਦੇ ਅੱਜ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ।
ਕਰੋ ਜੀ ਦਰਸ਼ਨ। ਇਹ ਹੈ ਗੁਰਦੁਆਰਾ ਛੋਟਾ ਘੱਲੂਘਾਰਾ ਸਾਹਿਬ। ਚਲੋ,
ਇਸੇ ਥਾਂ ਤੇ ਸਤਾਰਾਂ ਸੌ ਛਿਆਲੀ ਈਸਵੀ ਵਿੱਚ ਵੀਹ ਪੱਚੀ ਹਜ਼ਾਰ ਸਿੰਘ ਸਿੰਘਣੀਆਂ ਨੇ ਲਖਪਤ ਰਾਏ ਤੇ ਯਹੀਆ ਖਾਨ ਦੀਆਂ ਲੱਖਾਂ ਦੀਆਂ ਫੌਜਾਂ ਦਾ ਸਾਹਮਣਾ ਕੀਤਾ।
ਖਾਲਸੇ ਦਾ ਨਿਸ਼ਾਨ।
ਉਹਦੇ ਟੇਕਦੇ, ਅੰਦਰ ਟੇਕਦੇ।
ਮੰਮਾ, ਮੰਮਾ, ਜੋ ਰੱਖਣ ਵਾਲਾ ਪਲੇਨ ਜਿਹਾ ਬਣਿਆ ਹੁੰਦਾ ਵਾ, ਉੱਥੇ ਕੀ ਰੱਖਦੇ ਆ?
ਹਾਂਜੀ ਬੇਟਾ। ਹੂੰ ਪਤਾ ਨਹੀਂ, ਵੇਖਦੇ ਬਸ।
ਜਸਪਤ ਰਾਏ ਦੀ ਮੌਤ ਦਾ ਬਦਲਾ ਲੈਣ ਵਾਸਤੇ ਲਖਪਤ ਰਾਏ ਨੇ ਲਾਹੌਰ ਦੇ ਗਵਰਨਰ ਯਹੀਆ ਖਾਨ ਦੀ ਮਦਦ ਲੈ ਕੇ ਲਾਹੌਰ ਸ਼ਹਿਰ ਦੇ ਵਿੱਚ ਸ਼ਰੇਆਮ ਸਿੱਖਾਂ ਦਾ ਕਤਲ ਕਰਨਾ ਸ਼ੁਰੂ ਕਰ ਦਿੱਤਾ। ਇਸ ਘਟਨਾ ਦਾ ਪਤਾ ਲੱਗਦਿਆਂ ਨਵਾਬ ਕਪੂਰ ਸਿੰਘ ਜੀ ਨੇ ਸਿੱਖਾਂ ਦੇ ਸਾਰੇ ਜੱਥਿਆਂ ਨੂੰ ਇਸ ਛੰਬ ਦੇ ਇਲਾਕੇ ਵਿੱਚ ਇਕੱਠੇ ਹੋਣ ਦਾ ਸੁਨੇਹਾ ਭੇਜਿਆ। ਉਸ ਸਮੇਂ ਸਿੱਖਾਂ ਦੇ ਪੱਚੀ ਜੱਥੇ ਸਨ।
ਇਹ ਹੈ ਜੀ ਗੁਰਦੁਆਰਾ ਸਾਹਿਬ।
ਉਸ ਮੀਟਿੰਗ ਵਿੱਚ ਖਾਸ ਤੌਰ ਤੇ ਸਰਦਾਰ ਸ਼ਾਮ ਸਿੰਘ ਨਾਰਲਾ, ਸਰਦਾਰ ਕਰੋੜਾ ਸਿੰਘ ਹਰੀ ਸਿੰਘ, ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਸਮੇਤ ਹੋਰ ਜਥੇਦਾਰ ਸ਼ਾਮਲ ਹੋਏ। ਲਖਪਤ ਵੀ ਸਿੱਖਾਂ ਦਾ ਪਿੱਛਾ ਕਰਦਿਆਂ ਆਪਣੀ ਲੱਖਾਂ ਦੀ ਸ਼ਾਹੀ ਫੌਜ ਲੈ ਕੇ ਇੱਥੇ ਪਹੁੰਚ ਗਿਆ ਤੇ ਇਸ ਇਲਾਕੇ ਨੂੰ ਘੇਰਾ ਪਾ ਲਿਆ।
ਸੁੱਖਾ ਸਿੰਘ ਸਾਹਿਬ ਦਾ ਸਥਾਨ।
ਢਾਈ ਤਿੰਨ ਮਹੀਨੇ ਦੇ ਇਸ ਘੇਰੇ ਦੌਰਾਨ ਸਿੱਖ ਗਰਿੱਲਾ ਯੁੱਧ ਨੀਤੀ ਤਹਿਤ ਲੜਦੇ ਰਹੇ, ਪਰ ਫਿਰ ਹੌਲੀ ਹੌਲੀ ਕਰਕੇ ਬਹੁਤ ਸਾਰੀਆਂ ਸ਼ਹੀਦੀਆਂ ਦੇ ਨਾਲ ਨਾਲ ਸਿੱਖਾਂ ਦਾ ਰਾਸ਼ਨ ਪਾਣੀ ਵੀ ਖਤਮ ਹੋ ਗਿਆ।
ਬਾਬਾ ਜੀ, ਆਹ ਜਿਹੜਾ ਦਰਖਤ ਆ ਇਹ ਇਤਿਹਾਸਕ ਹੈ ਜੀ? ਇਹਦਾ ਪਤਾ ਕੀ ਇਤਿਹਾਸ ਕੀ ਹੈ ਇਹਦਾ ਦਰਖਤ ਦਾ, ਕਿ ਜਾਂ ਮਤਲਬ ਉਹਨਾਂ ਦੇ ਸਮੇਂ ਦਾ ਆ ਸਿਰਫ ਉਸ? ਅੱਛਾ ਅੱਛਾ।
ਬੇਟਾ, ਪ੍ਰਸ਼ਾਦ ਲੈ ਲਓ।
ਇਹ ਫਿਲਹਾਲ ਛੋਟਾ ਜਿਹਾ ਸਥਾਨ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਤੇ ਇਹਦੀ ਬਿਲਕੁਲ ਬੈਕ ਸਾਈਡ ਦੇ ਉੱਤੇ ਮੇਰੇ ਖਿਆਲ ਨਾਲ ਆਹ ਜਿਹੜੀ ਮੇਨ ਬਿਲਡਿੰਗ ਇਹ ਅੰਡਰ ਕੰਸਟਰਕਸ਼ਨ ਆ।
ਹੂੰ।
ਵੀਹ ਪੱਚੀ ਹਜ਼ਾਰ ਦੀਆਂ ਸਿੱਖ ਫੌਜਾਂ ਵਿੱਚੋਂ ਗਿਆਰਾਂ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਇਸ ਯੁੱਧ ਦੇ ਵਿੱਚ ਸ਼ਹੀਦੀਆਂ ਪਾ ਗਏ। ਇਸੇ ਕਰਕੇ ਇਸ ਸਥਾਨ ਨੂੰ ਛੋਟਾ ਘੱਲੂਘਾਰਾ ਜਾਂ ਪਹਿਲਾ ਘੱਲੂਘਾਰਾ ਕਹਿ ਕੇ ਯਾਦ ਕੀਤਾ ਜਾਂਦਾ। ਸੰਖੇਪ ਇਤਿਹਾਸ ਦੀ ਸਾਡੀ ਫੁਟੇਜ ਡਿਲੀਟ ਹੋ ਗਈ ਸੀ, ਜਿਹਦਾ ਕਰਕੇ ਅਸੀਂ ਵੌਇਸ ਓਵਰ ਕਰਨ ਡਏ ਹਾਂ। ਪਰ ਜੇ ਇਸ ਵੀਡੀਓ ਦੇ ਉੱਤੇ ਦੋ ਸੌ ਕਮੈਂਟ ਆਉਂਦੇ ਆ ਤਾਂ ਅਸੀਂ ਇਸ ਜਗ੍ਹਾ ਦੇ ਇਤਿਹਾਸ ਦੇ ਉੱਪਰ ਇੱਕ ਡਿਟੇਲ ਦੇ ਵਿੱਚ ਵੀਡੀਓ ਦੁਬਾਰਾ ਲੈ ਕੇ ਆਵਾਂਗੇ।
ਇਮਾਰਤ ਬਣੀ
ਇਹ ਅਜੇ ਬਣ ਰਿਹਾ। ਇਹ ਤੁਹਾਨੂੰ ਹੁਣ ਅੰਦਰ ਜਾ ਕੇ ਵਿਖਾਉਂਦੇ ਆ। ਹੁਣ ਆਪਾਂ ਚੱਲਦੇ ਆ ਇਹਦੇ ਅੰਦਰ।
ਅੰਦਰ ਵੀ ਇਮਾਰਤ ਮੈਂ ਕਿਹਾ ਨਵੀਂ ਜਿਹੜੀ ਬਣਨ ਡਈ ਹੈ,
ਲੰਗਰ
ਹੂੰ
ਬਹੁਤ ਸੋਹਣੀ ਬਣਨ ਡਈ।
ਹਾਲ ਤੇ ਸਾਰੇ ਗੁਰਦੁਆਰਿਆਂ ਤੋਂ ਵਧੀਆ।
ਹਾਂ, ਬਹੁਤ ਵਧੀਆ ਤੇ ਬਹੁਤ ਵੱਡੀ ਬਣਨ ਡਈ ਹੈ ਇਮਾਰਤ।
ਮੰਮਾ,
ਹਾਂ ਹਾਂਜੀ
ਮੰਮਾ, ਲੰਗਰ ਹਾਲ ਤੇ ਸਭ ਤੋਂ ਵਧੀਆ, ਇਹੋ ਜਿਹਾ ਕੋਈ ਹਾਲ ਹੀ ਨਹੀਂ ਹੈ ਲੰਗਰ ਦਾ।
ਇਹਦਾ ਜਿਹੜੀ ਸ਼ੇਪ ਰੱਖੀ ਆ ਥੋੜੀ ਜਿਹੀ ਬਾਹਰੋਂ ਗੋਲ ਰੱਖੀ ਆ। ਤੇ
ਹਾਂਜੀ ਪੁੱਤ, ਸਾਰੇ ਗੁਰਦੁਆਰਿਆਂ 'ਚ ਲੰਗਰ ਹਾਲ ਸੋਹਣਾ ਹੁੰਦਾ।
ਆ ਕਿਆ ਹੀ ਬਾਤ ਹੈ, ਉੱਪਰ ਕਿੱਡੀ ਸ਼ਾਨਦਾਰ ਮੀਨਾਕਾਰੀ ਹੁੰਦੀ।
ਹਾਂ, ਬਹੁਤ ਬਰੀਕੀ ਦਾ ਕੰਮ ਹੁੰਦਾ।
ਹਾਂ, ਬਹੁਤ ਡਿਜ਼ਾਈਨਿੰਗ ਬਿਲਕੁਲ ਪੁਰਾਤਨ।
ਇੱਧਰੋਂ ਬਣਾਓ।
ਆ ਵੇਖਦੇ ਉੱਪਰ ਉੱਪਰ ਜਾ ਕੇ ਕਰਦੇ ਆ।
ਹਮ,
ਬਹੁਤ ਸ਼ਾਨਦਾਰ ਤਿਆਰ ਹੋਣ ਦੀ,
ਮੇਰਾ
ਬਹੁਤ ਵਿਸ਼ਾਲ ਇਮਾਰਤ ਬਣਨ ਡਈ ਹੈ। ਇਧਰ ਆ ਪੌੜੀਆਂ ਉੱਪਰ ਜਾਣ ਨੂੰ।
ਜਦੋਂ ਬਣ ਗਈ ਨਾ ਉਦੋਂ ਵੇਖਿਓ ਕਿੰਨਾ।
ਆ ਲਓ ਜੀ, ਆ ਕਿਆ ਸ਼ਾਨਦਾਰ ਮੀਨਾਕਾਰੀ,
ਅਹ ਪੂਰਾ ਡਾਇਮ ਐਵੇਂ ਲੱਗਣ ਡਿਆ ਕੋਈ ਡਾਇਮੰਡ ਆ, ਪੂਰਾ ਕੱਚ ਆ।
ਕੱਚ ਦਾ ਸ਼ੀਸ਼ੇ ਦਾ ਕੰਮ ਹੋਣ ਡਿਆ। ਹਾਂ, ਆ ਮਿਸਤਰੀ ਸਾਹਿਬ ਵੱਟ ਕੱਢੀ ਆਉਂਦੇ ਮਿਸਤਰੀ ਸਾਹਿਬ। ਇਹ ਮੇਨ ਇਮਾਰਤ ਬਣਨ ਡਈ ਹੁਣ ਇੱਥੇ।
हाँ जी, ये जो अपने बेरी साहब है ना, यहाँ प्रकाश
ਹਾਂ ਠੀਕ ਹੈ।
ਅੱਛਾ,
ਕਦੋਂ ਤੱਕ ਹੋ ਜੂ ਪੂਰਾ ਕੰਪਲੀਟ ਕੰਮ?
लगना भाजी इसमें तो टाइम करीब करीब लग जाएगा साल एक भर तो लगना।
ਅੱਛਾ, ਸਾਲ ਲੱਗੂਗਾ।
ਕਿਉਂਕਿ ਕੰਮ ਬਹੁਤ ਬਰੀਕ ਆ ਨਾ।
ਹਾਂ, ਬਾਕੀ ਕੰਮ ਬਹੁਤ ਵਧੀਆ ਕਰਨ ਦੇ ਤੁਸੀਂ।
ਹਾਂਜੀ,
उधर हो रखा उधर।
ਅੱਛਾ, ਉਧਰ ਹੋਇਆ ਦੂਜੇ ਬੰਨੇ। ਠੀਕ ਹੈ ਜੀ। ਇਹ ਆ ਜੀ ਜਿਹੜਾ ਅੰਦਰਲੀ ਸਾਈਡ ਗੁੰਬਦ, ਮਤਲਬ ਗੁੰਬਦ ਦੀ ਜਿਹੜੀ ਛੱਤ ਆ, ਇਹ ਬਿਲਕੁਲ ਇੱਥੋਂ ਥੱਲਿਓਂ ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਊਗਾ ਤੇ ਉੱਪਰਲੇ ਬੰਨੇ ਆ ਛੱਤ ਬਹੁਤ ਮਤਲਬ ਪਿਆਰੀ ਲੱਗਣੀ ਆ ਜਦੋਂ ਕੰਪਲੀਟ ਹੋ ਗਈ।
ਜਦੋਂ ਕੰਪਲੀਟ ਹੋ ਗਿਆ ਫਿਰ ਬਹੁਤ ਸੋਹਣਾ ਲੱਗਣਾ, ਫਿਰ ਸਾਰਾ ਦਰਬਾਰ ਬਹੁਤ ਸੋਹਣਾ ਲੱਗਣਾ।
ਹੂੰ
ਧਿਆਨ ਨਾਲ ਵੇਖ ਕੇ ਆਇਓ ਬੇਟਾ, ਕੱਚ ਜੇ
ਅਰਨਬ ਧਿਆਨ ਨਾਲ, ਇੱਥੇ ਕੱਚ ਖਿਲ ਰਿਹਾ ਥੱਲੇ।
ਉਹ ਤੇ ਮੇਰੇ ਵੱਜਣ ਡਿਆ, ਮੈਨੂੰ ਕੁਝ ਹੋਣ ਹੀ ਨਹੀਂ ਰਿਹਾ ਕਿਉਂਕਿ ਮੈਂ ਹਲ
ਆਹ ਵੇਖੋ ਜੀ, ਕਿਆ ਬਾਤ ਹੈ।
ਵੇਖ ਕੇ ਬੇਟਾ,
ਇੱਧਰ ਬਣਿਆ ਪੂਰਾ ਤਿਆਰ ਕੀਤਾ,
ਮੁਸਕਾਨ ਵੇਖ ਕੇ।
ਉੱਤੇ ਬਣਾ ਦੋ
ਬਹੁਤ ਸੋਹਣੀ ਡਿਜ਼ਾਈਨਿੰਗ ਹੈ,
ਯਾਰ ਲਾ।
ਬਹੁਤ ਹੀ ਸੋਹਣਾ ਕੰਮ ਹੋ ਰਿਹਾ।
ਬਹੁਤ ਵਧੀਆ।
ਹਾਂ।
ਮਤਲਬ ਸਾਰਾ ਕੱਚ ਛੋਟੇ ਛੋਟੇ ਪੀਸ ਕੱਟ ਕੱਟ ਕੇ ਲਾਏ ਇਹਨਾਂ ਨੇ। ਆਹ ਦੇਖੋ ਵਿੱਚ ਡਿਜ਼ਾਈਨ ਆ ਸਾਈਡਾਂ ਦੇ ਉੱਤੇ ਕੱਚ ਦੇ ਜਿਹੜੇ ਪੀਸ ਆ ਉਹ ਕੱਟ ਕੱਟ ਕੇ ਉਹ ਲਾਏ ਆ। ਬੜਾ ਬਰੀਕੀ ਦਾ ਕੰਮ ਆ। ਤੇ ਇੱਥੇ ਆ ਜਿਹੜੀ ਲੁੱਕ ਥੋੜੀ ਜਿਹੀ ਪੁਰਾਣੀ ਲੁੱਕ ਦਿੱਤੀ ਆ ਨਾਨਕਸ਼ਾਹੀ ਇੱਟਾਂ ਦੀ। ਇੱਧਰ ਸਾਹਮਣੇ ਸੂਰਜ ਪੈਂਦਾ।
ਇਹ ਹੈਗਾ ਜੀ ਆਸ-ਪਾਸ ਦਾ ਇਲਾਕਾ।
ਇਹ ਥੋੜਾ ਜਿਹਾ ਅਗਾਂਹ ਡੂੰਘੀ ਜਗ੍ਹਾ ਤੇ ਪੈ ਜਾਂਦਾ।
ਹਾਂ, ਇਹ ਵੈਸੇ ਲਾਗੇ ਪੈ ਜਾਂਦਾ ਤਿਬੜੀ ਕੈਂਟ ਆ, ਮੇਰੇ ਖਿਆਲ ਨਾਲ ਤਿਬੜੀ ਕੈਂਟ ਦੀ ਏਰੀਆ ਆ ਸਾਹਮਣੇ, ਮਿਲਟਰੀ ਦਾ, ਆਰਮੀ ਦਾ ਏਰੀਆ ਆ।
ਹਾਂ,
ਸਾਹਮਣੇ ਖੁੱਲੇ ਖੇਤ ਆ, ਕੋਈ ਲਾਗੇ ਥੋੜੀ ਜਿਹੀ ਵਸੋਂ ਆ।
ਪਿੰਡ ਦੇ ਵਿੱਚ ਜੇ ਪੈ ਜਾਂਦਾ ਗੁਰਦੁਆਰਾ।
ਹੂੰ
ਬਾਹਰ ਖੇਤਾਂ
ਮੰਮਾ, ਫਲੋਰਿੰਗ ਕਿਹੋ ਜਿਹੀ ਹੋਊਗੀ?
ਪਤਾ ਨਹੀਂ ਪੁੱਤ ਹੁਣ ਬਣੂਗੀ ਤੇ ਪਤਾ ਲੱਗੂ। ਧਿਆਨ ਨਾਲ
ਧਿਆਨ ਨਾਲ ਪੁੱਤ, ਅੱਗੇ ਮੇਰੇ ਕੱਚ ਵੱਜਾ ਹੀ ਆ।
ਹਨਾ, ਕੱਚ ਜੇ ਧਿਆਨ ਨਾਲ।
ਕੋਈ ਇਧਰੋਂ ਵੀ ਸਾਰਾ ਤਿਆਰ ਹੋ ਗਿਆ,
ਮੇਰੇ ਵੀ ਤੇ ਵੱਜਣ ਨਹੀਂ ਰਹੇ, ਪਰ ਮੈਨੂੰ ਕੁਝ ਹੋਣਾ ਨਹੀਂ, ਕਿਉਂਕਿ ਮੈਂ ਹਲਕੀ ਹਾਂ।
ਪਰ ਇਹਨੂੰ ਅਜੇ ਇੱਕ ਸਾਲ ਲੱਗੂਗਾ ਤਿਆਰ ਹੁੰਦਿਆਂ ਨੂੰ, ਜਿਸ ਤਰ੍ਹਾਂ ਮਿਸਤਰੀ ਸਾਹਿਬ ਨੇ ਦੱਸਿਆ ਆਪਾਂ ਨੂੰ।
I am Hulk.
ਆਹ ਵੇਖੋ, ਆਹ ਭਾਜੀ ਹਣੀ ਆਪਣਾ ਕਰਨ ਦੇ ਪੇਂਟ ਦਾ। ਇਹ ਕਿੱਦਾਂ ਮਤਲਬ ਤੁਸੀਂ ਲੋਕਲ ਹੀ ਇੱਥੋਂ ਦੇ?
ਨਹੀਂ, ਅਸੀਂ ਜ਼ਿਲ੍ਹਾ ਤਰਨਤਾਰਨ ਆਪਣਾ ਅਤੇ ਪ ਹਾਂਜੀ, ਪੱਟੀ ਤੋਂ।
ਅੱਛਾ ਅੱਛਾ, ਜ਼ਿਲ੍ਹਾ ਤਰਨਤਾਰਨ, ਪੱਟੀ ਤੋਂ।
ਹਾਂਜੀ,
ਪੱਟੀ ਤੋਂ ਕਿਹੜੀ ਜਗ੍ਹਾ ਤੋਂ?
ਫਿਰ ਤਾਂ ਮੇਰੇ ਪੇਕਿਆਂ ਵਾਲੀ ਸਾਈਡ ਤੋਂ।
ਖਾਸ ਹੀ ਪੱਟੀ ਤੋਂ।
ਖਾਸ ਪੱਟੀ, ਮੇਰੇ ਸਹੁਰੇ ਆ ਕੈਰੋਂ।
ਹਾਂਜੀ, ਹਾਂ ਠੀਕ ਹੈ ਜੀ।
ਠੀਕ ਹੈ।
ਹਾਂਜੀ,
ਤੇ ਅੱਛਾ, ਇੱਧਰ ਮਤਲਬ ਤੁਹਾਡਾ ਪੇਂਟ ਦਾ ਕੰਮ ਹੈ ਬਾਕੀ?
ਇਹ ਆ ਮੀਨਾਕਾਰੀ ਦਾ ਸਾਰਾ।
ਅੱਛਾ, ਮੀਨਾਕਾਰੀ ਦਾ।
ਹਾਂਜੀ,
ਤੇ ਜਿਹੜਾ ਸ਼ੀਸ਼ਾ ਵਗੈਰਾ ਲਾਉਣ ਦੇ ਦੂਸਰੇ ਬੰਦੇ?
ਇਹ ਨਾ ਇਹ ਉਹ ਦੂਜਾ ਲੱਗ ਗਿਆ, ਉਹ ਮੁੰਡੇ
ਅੱਛਾ
ਅੱਛਾ, ਉਹਨਾਂ ਦਾ ਅਲੱਗ ਆ।
ਆਹ ਲੱਗ ਗਿਆ। ਹਾਂਜੀ
ਤੁਹਾਡਾ ਜਿਹੜਾ ਮੀਨਾਕਾਰੀ ਦਾ ਹੈ ਜਿਹੜਾ ਇਹਦਾ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਲੱਗੂ ਇਹਨੂੰ ਤਿਆਰ ਹੁੰਦਿਆਂ ਨੂੰ?
ਇਹਨੂੰ ਤਕਰੀਬਨ ਤਿੰਨ ਮਹੀਨੇ ਲੱਗ ਜਾਣੇ ਆ ਜੀ
ਅੱਛਾ, ਤਿੰਨ ਮਹੀਨੇ,
ਅੱਛਾ, ਤੁਹਾਡੇ ਪੇਂਟ ਜਿਹੜਾ ਪੇਂਟ ਹੋ
ਕੰਪਲੀਟ ਹੋਣ ਦੇ ਵਿੱਚ ਜੀ।
ਮਤਲਬ ਤੁਹਾਡੇ ਵਾਲੇ ਕੰਮ ਨੂੰ।
ਹਾਂਜੀ ਹਾਂਜੀ, ਪੇਂਟਿੰਗ ਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬਾਕੀ ਤਾਂ ਉਹ ਦੱਸਣ ਦੇ ਕਹਿੰਦੇ ਸਾਲ ਲੱਗੂਗਾ ਟੋਟਲ ਹੈ।
ਕਦੋਂ ਤੋਂ ਕਦੋਂ ਤੋਂ ਚੱਲਣ ਡਿਆ ਕੰਮ?
ਉਹਨਾਂ ਨੂੰ ਸਾਲ ਲੱਗੂਗਾ। ਹਾਂਜੀ, ਇਹਨੂੰ ਸੱਤ ਅੱਠ ਮਹੀਨੇ ਹੋ ਗਏ ਆ।
ਅੱਛਾ,
ਅੱਛਾ,
ਹਾਂਜੀ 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 ਇਹ ਹਾਂਜੀ, ਬਰੀਕੀ ਦਾ ਕੰਮ ਜ਼ਿਆਦਾ ਜੀ।
ਸਿਰਫ ਇਹੀ ਇੰਨਾ ਕੁ ਕੰਮ ਕਰਨ, ਬਰੀਕ ਜ਼ਿਆਦਾ ਨਾ।
ਹਾਂ, ਬਰੀਕੀ ਪਰ ਨਹੀਂ, ਬਹੁਤ ਸੋਹਣਾ ਬਣਾਉਂਦੇ ਤੁਸੀਂ,
ਹਾਂਜੀ
ਬਹੁਤ ਸੋਹਣਾ ਕਰਦੇ ਪਏ,
ਬਹੁਤ ਵਧੀਆ।
ਹਾਂਜੀ
ਕਰਮਾਂ ਵਾਲੇ ਹੋ, ਨਾਲੇ ਤੁਹਾਨੂੰ ਰੁਜ਼ਗਾਰ ਦੇ ਨਾਲ ਨਾਲ
ਹਾਂਜੀ ਹਾਂਜੀ, ਬਿਲਕੁਲ ਜੀ,
ਸੇਵਾ ਦਾ
ਪਰਮਾਤਮਾ ਦੇ ਘਰ 'ਚ
ਬਿਲਕੁਲ ਬਿਲਕੁਲ।
ਮੌਕਾ ਮਿਲਿਆ।
ਸੇਵਾ ਕਰਨ ਦਾ ਮੌਕਾ ਮਿਲ ਗਿਆ।
ਹਾਂਜੀ ਹਾਂਜੀ।
ਆਹ ਆਪਾਂ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ 'ਚ ਖੜੇ ਹਾਂ ਤੇ ਇਹਦੇ ਸਾਹਮਣੇ ਆ ਬਿਲਡਿੰਗ, ਪਤਾ ਨਹੀਂ ਗੁਰਦੁਆਰਾ ਸਾਹਿਬ ਆ ਕੀ ਆ, ਆਪਾਂ ਹੁਣੇ ਉੱਧਰ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ।
ਤੂੰ ਨਜ਼ਰ ਆਉਂਦੀ।
ਮਤਲਬ ਆ ਕੈਮਰੇ ਦੇ ਵਿੱਚ ਪਤਾ ਨਹੀਂ ਤੁਹਾਨੂੰ ਕਿੱਦਾਂ ਦਾ ਨਜ਼ਰ ਆਉਣ ਡਿਆ, ਪਰ ਬਹੁਤ ਸੋਹਣਾ, ਬਹੁਤ ਸ਼ਾਨਦਾਰ ਬਣਿਆ। ਤੇ ਆਪ ਸੋਚੋ ਕਿੰਨੀ ਮਿਹਨਤ ਲੱਗੀ, ਛੋਟੇ ਛੋਟੇ ਪੀਸ ਕੱਟ ਕੇ ਫਿਰ ਉਹਨਾਂ ਨੂੰ ਪੂਰਾ ਸਾਈਜ਼ ਦੇ ਵਿੱਚ ਲਿਆ ਕੇ ਫਿਰ ਉਹਨਾਂ ਨੂੰ ਜੋੜਨਾ, ਬਹੁਤ ਬਰੀਕੀ ਦਾ ਕੰਮ ਹੈ। ਆ ਇੱਧਰ ਖਾਲੀ ਛੱਡਿਆ ਥੋੜ੍ਹਾ ਜਿਹਾ, ਇੱਥੇ ਵੀ ਸ਼ਾਇਦ ਕੁਛ ਨਾ ਕੁਛ ਹਾਂ ਜਾਂ ਬਹਿਣ ਵਾਸਤੇ।
ਕੁਛ ਬਣਾਉਣਗੇ।
ਥੋੜ੍ਹਾ ਜਿਹਾ ਤੁਹਾਨੂੰ ਦਿਖਾਈਏ ਵੀ ਕਿੱਦਾਂ ਲਾਉਂਦੇ ਆ। ਆ ਪਹਿਲਾਂ ਥੱਲੇ ਪੀਓਪੀ ਆ ਜੀ, ਪੀਓਪੀ ਦੀ ਪਹਿਲਾਂ ਲਾ ਕੇ ਲੇਅਰ ਇੱਕ, ਆਹ ਦੋ ਕੁ ਪੀਸ ਲਾ ਕੇ ਵਿਖਾਇਓ ਹਾਂ ਸਾਨੂੰ। ਇੱਧਰ ਇੱਧਰ ਲਾਇਓ ਮਾੜਾ ਜਿਹਾ।
ਆਹ ਵੇਖੋ, ਪੀ ਓ ਪੀ ਦੀ ਲੇਅਰ ਲਾ ਕੇ ਇੱਦਾਂ ਜਿਹੜੇ ਪੀਸ ਆ ਉਹ ਫੜ ਫੜ ਕੇ ਉਹ ਨਾਲ ਚਪਕਾਈ ਜਾਣੇ। ਇਹ ਵੀ ਬੜਾ ਦਿਮਾਗ ਵਾਲਾ ਕੰਮ ਹੈ, ਨਾਲ ਡਿਜ਼ਾਈਨ ਦਾ ਧਿਆਨ ਰੱਖਣਾ, ਕਿਹੜਾ ਪੀਸ ਕਿੱਥੇ ਲੱਗਣਾ, ਕਿਸ ਐਂਗਲ ਤੇ ਲੱਗਣਾ, ਕਿਹੜਾ ਕਲਰ ਲੱਗਣਾ, ਬਹੁਤ ਬਰੀਕੀ ਦਾ ਕੰਮ ਹੈ।
ਬਹੁਤ ਬਰੀਕ ਕੰਮ ਆ। ਹੂੰ
ਨਾਲੇ ਬਰੇਲ ਵੀ ਉਸ ਜ਼ਮਾਨੇ ਦਾ ਹੀ ਲਿਆ ਵਾ ਨਾ।
ਚਲੋ,
ਹਮ, ਕੱਚ।
ਇਹ ਕੁਛ ਇਸ ਤਰ੍ਹਾਂ ਤਿਆਰ ਹੋਣ ਡਿਆ ਸਾਰਾ ਗੁਰਦੁਆਰਾ ਸਾਹਿਬ। ਹੁਣ ਤੁਸੀਂ ਇਹ ਵੇਖੋ, ਆਹ ਛੋਟੇ ਛੋਟੇ ਪੀਸ ਲਾ ਲਾ ਕੇ ਕਿੰਨਾ ਵੱਡਾ ਏਰੀਆ ਜਿਹੜਾ ਪਹਿਲਾਂ ਤਿਆਰ ਕੀਤਾ। ਉਹ ਵੇਖੋ, ਫੁੱਲ ਬਣਾਤਾ ਵੀਰ ਨੇ ਉੱਥੇ ਨਾਲ ਹੀ ਸ਼ੀਸ਼ਿਆਂ ਦਾ।
ਹਾਂ।
ਬਹੁਤ ਮਿਹਨਤ ਹੈ ਇਹਦੇ ਵਿੱਚ।
ਮੰਮਾ, ਜਿੱਥੇ ਪੇਂਟ ਕੀਤਾ ਮੈਨੂੰ ਐਵੇਂ ਲੱਗਣ ਡਿਆ ਜਿਵੇਂ ਟੇਪ ਆ।
ਚਲੋ ਠੀਕ ਹੈ ਵੀਰੇ, ਧੰਨਵਾਦ,
ਹੂੰ।
ਠੀਕ।
ਲੱਗੇ ਰਹੋ ਬਸ।
ਪਰ ਵੇਖ ਕੇ ਆਉਂਦੇ
ਹੁਣ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਹੋਰ ਉੱਪਰ। ਹੁਣ ਆਪਾਂ ਜਾ ਰਹੇ ਹਾਂ ਸੈਕਿੰਡ ਫਲੋਰ ਤੇ।
Second floor.
First, second, third floor ਆ ਆ ਆਹ ਥਰਡ ਫਲੋਰ।
ਵਾਹ ਜੀ ਵਾਹ, ਇੱਥੇ ਬਣੇ ਆ ਗੁੰਬਦ।
ਹਾਂ,
ਇਧਰੋਂ ਥੋੜ੍ਹਾ ਜਿਹਾ ਹਨੇਰਾ ਪੈਂਦਾ ਆ ਤੁਹਾਨੂੰ ਦੂਸਰੀ ਸਾਈਡ ਤੋਂ
ਸਾਰੇ ਹੀ ਆ ਚਾਰ ਚੁਫੇਰੇ।
ਆ, ਪਰ ਮੇਰੇ ਖਿਆਲ ਨਾਲ ਇੱਥੇ ਸੁੱਖ ਆਸਣ ਸਾਹਿਬ ਦਾ ਸਥਾਨ ਬਣਾਉਣਗੇ। ਅਜੇ ਉੱਪਰ ਵੀ ਉਹ ਕੰਮ ਹੋਣਾ ਮੀਨਾਕਾਰੀ ਵਾਲਾ, ਦਾ ਟਾਈਮ ਲੱਗਣਾ।
ਹਾਂ,
ਉਹ ਸਹੀ ਦੱਸਿਆ ਨੇ ਵੀਰ ਨੇ, ਸਾਲ ਤਾਂ ਲੱਗੂਗਾ ਹੀ, ਸਾਲ ਤੋਂ ਹੋ ਸਕਦਾ ਉੱਪਰ ਲੱਗ ਜੇ। ਉੱਪਰ ਵੀ ਕੋਈ ਇਸ ਤਰ੍ਹਾਂ ਦਾ ਜਗ੍ਹਾ ਛੱਡੀ ਹੈ, ਇਹ ਡਿਜ਼ਾਈਨ ਦੇ ਵਿੱਚ ਆ, ਪਰ ਇਹਨੂੰ ਯੂਜ਼ ਦੇ ਵਿੱਚ ਲੈ ਕੇ ਆਉਣਗੇ। ਆ ਇਸ ਤਰ੍ਹਾਂ ਗੁੰਬਦ ਬਣੇ ਆ ਚਾਰ ਚਫੇਰੇ।
ਇਹ ਜਦੋਂ ਪੂਰਾ ਤਿਆਰ ਹੋਊ ਨਾ ਗੁਰਦੁਆਰਾ ਸਾਹਿਬ, ਫਿਰ ਪਤਾ ਲੱਗੂ।
ਹਾਂ,
ਹਰਨਾ
ਇਹਦਾ ਸੈਂਟਰ ਦੇ ਵਿੱਚੋਂ ਗੋਲ ਆ, ਸਾਈਡਾਂ ਦੇ ਉੱਤੇ ਜਿਸ ਤਰ੍ਹਾਂ ਆਹ ਥੋੜ੍ਹਾ ਜਿਹਾ ਇੱਕ ਸਾਈਡ ਤੇ ਕੱਢਿਆ ਡਿਜ਼ਾਈਨ, ਤੇ ਉਹਦੇ ਜਿਹੜਾ
ਹਰਨਾ
ਹਾਂਜੀ।
ਅੰਦਰੋਂ ਆ ਇਹ ਜਗ੍ਹਾ ਬਣੀ ਹੈ ਇੱਥੇ, ਕਿਸੇ ਨਾ ਕਿਸੇ ਯੂਜ਼ ਦੇ ਵਿੱਚ ਲੈ ਕੇ ਆਉਣਗੇ। ਮਤਲਬ ਕਾਫੀ ਸਪੇਸ ਬਣ ਜਾਂਦੀ ਹੈ, ਇੱਕ ਕਮਰੇ ਜਿੰਨਾ ਪੂਰਾ ਥਾਂ ਹੈ। ਚਲੋ ਜੀ, ਹੋਰ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ।
ਥਰਡ
ਆ ਜੀ, ਆਹ ਬੇਰੀ ਸਾਹਿਬ ਆ, ਜਿੱਥੇ ਸਿੰਘ ਆਪਣੇ ਘੋੜੇ ਬੰਨ੍ਹਦੇ ਹੋਣਗੇ ਕਿਸੇ ਟਾਈਮ ਤੇ। ਇਸ ਬੇਰੀ ਦੇ ਥੱਲੇ ਬਹਿ ਕੇ ਵਿਚਾਰ ਚਰਚਾ ਚੱਲਦੀ ਹੋਊਗੀ, ਰਣਨੀਤੀਆਂ ਘੜਦੇ ਹੋਣਗੇ।
ਮਮਾ, ਫੋਨ।
ਪਰ ਹੁਣ ਇਹ ਸਭ ਚੀਜ਼ਾਂ ਸਿਰਫ ਇਤਿਹਾਸ ਦੀ ਇੱਕ ਯਾਦ ਬਣ ਕੇ ਰਹਿ ਗਈਆਂ।
ਫਲੋਰ ਆ, ਕਿੰਨੇ ਫਲੋਰ ਬਣਾਉਣੇ?
ਆਪਾਂ ਦੂਜੇ ਕਿ ਤੀਜੇ ਫਲੋਰ ਤੇ ਆ ਗਏ?
ਤੀਜੇ ਤੇ, ਅਹ ਨਹੀਂ, ਹਾਂ ਤੀਜੇ ਤੇ।
ਤੀਜੇ ਤੇ। ਇੱਥੇ ਵੀ ਆ ਉੱਪਰ ਥੱਲੇ ਵਾਲਾ ਡਿਜ਼ਾਈਨ ਜਿਹੜਾ ਉਹ ਸੇਮ ਉਹੋ ਹੀ ਉੱਪਰ ਬਣਾਇਆ। ਇੱਥੇ ਗੁੰਬਦ ਲੱਗੇ ਆ। ਹੁਣ ਆ ਇਸ ਤੋਂ ਉੱਪਰ ਜਿਹੜੇ ਆ ਜਿਹੜਾ ਤੁਹਾਨੂੰ ਥੱਲੇ ਵਿਖਾਇਆ ਨਾ ਕਿ ਇੱਕ ਸਪੇਸ ਬਣੀ ਹੈ, ਇੱਕ ਸਾਈਡ ਤੋਂ ਪੌੜੀਆਂ ਚੜਾਈਆਂ, ਬਾਕੀ ਜਿਹੜੀਆਂ ਉਹ ਥਾਵਾਂ ਖਾਲੀ ਛੱਡੀਆਂ, ਜਿੱਦਾਂ ਆਹ ਵਾਲੀ ਜਗ੍ਹਾ ਆ। ਸੇਮ ਇਹ ਵਾਲੀਆਂ ਇਹ ਥੱਲੇ ਵਾਲੇ ਤੇ ਵੀ ਆ, ਉਸ ਤੋਂ ਥੱਲੇ ਵੀ ਆ, ਮਤਲਬ ਸਾਰੇ ਫਲੋਰਾਂ ਦੇ ਉੱਤੇ ਇਹ ਵਾਲੀ ਜਗ੍ਹਾ ਸੇਮ ਇਸ ਤਰ੍ਹਾਂ ਹੀ ਆ।
ਹੋਰ ਉੱਤੇ।
ਆਹ ਦੇਖੋ ਜੀ, ਸਾਰਾ ਬਣਾਇਆ ਛੋਟੀ ਇੱਟ ਦਾ, ਨਾਨਕਸ਼ਾਹੀ ਇੱਟ ਦਾ।
ਬਹੁਤ ਮਿਹਨਤ ਹੋਈ ਹੈ ਇਸ ਕੰਮ ਤੇ।
ਮਤਲਬ ਪੁਰਾਣੀ ਜਿਹੜੀ ਆਪਣੀ ਕਲਚਰ ਆ, ਜਿਹੜੀ ਪਰੰਪਰਾ ਆ, ਉਹਨੂੰ ਕਾਇਮ ਰੱਖਿਆ ਇੱਥੇ। ਇਹ ਅੱਜ ਕੱਲ੍ਹ ਵੈਸੇ ਤਾਂ ਨਹੀਂ ਆਉਂਦੀ ਛੋਟੀ ਇੱਟ, ਪਰ ਇਹ ਸਪੈਸ਼ਲ ਤਿਆਰ ਕਰਵਾਈ ਗਈ ਇੱਟ ਆ, ਤਾਂ ਕਿ ਜਿਹੜੀ ਲੁੱਕ ਆ ਉਹ ਸੇਮ ਉਹੀ ਰਵੇ ਜੋ ਆਪਣੇ ਪੁਰਾਤਨ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀਆਂ ਜਿਹੜੀਆਂ ਯਾਦਗਾਰਾਂ ਬਣੀਆਂ, ਜਿਹੜੇ ਥਾਂ ਬਣੇ ਆ,
ਹਾਂ।
ਉਹ ਵਾਲੇ ਸੇਮ
ਪਾਪਾ, ਹੋਰ ਉੱਤੇ ਚੱਲੀਏ ਹੁਣ?
ਆ। ਥੱਲੇ ਵਾਲਾ ਸੇਮ ਉਹੀ ਗੁੰਬਦ ਬਣੇ ਆ। ਅਜੇ ਆਪਾਂ ਹੋਰ ਉੱਪਰ ਜਾਣਾ।
ਹਾਂ, ਹੋਰ ਉੱਤੇ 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 ਉੱਤੇ।
ਆ ਸਾਹਮਣੇ ਆਪਾਂ ਇੱਥੇ ਚੜ੍ਹਨਾ ਹੁਣ।
ਆ ਸ਼ਾਇਦ।
ਚਲੋ ਜੀ, ਆ ਫੇਰ ਜਗ੍ਹਾ ਵਿੱਚ ਅੱਗੇ ਖਾਲੀ ਆ, ਇੱਥੇ ਵੀ ਕੁਛ ਨਾ ਕੁਛ ਯੂਜ਼ ਦੇ ਵਿੱਚ ਲੈ ਕੇ ਆਉਣਗੇ।
ਪਾਪਾ, ਤੁਸੀਂ ਕਹਿੰਦੇ ਸੀ ਨਾ ਤੀਜੇ ਜਾਂ ਦੂਜੇ ਫਲੋਰ ਤੇ ਆ, ਪੰਜਵਾਂ ਫਲੋਰ ਆ ਉੱਤੇ ਵਾਲਾ।
ਚਲੋ।
ਹਾਂ, ਉੱਪਰ ਵਾਲਾ ਮੈਨੂੰ ਲੱਗਦਾ ਪੰਜਵਾਂ ਫਲੋਰ ਹੀ ਆ ਗਿਆ।
ਹਾਂ, ਕਿਉਂਕਿ ਥੱਲੇ ਵੀ ਤੇ ਫਲੋਰ ਹੀ ਸੀ।
ਧਿਆਨ ਨਾਲ, ਧਿਆਨ ਨਾਲ ਪੁੱਤ, ਸਿੱਧੀ ਤਰ੍ਹਾਂ ਤੁਰ, ਮੰਕੀ ਵਾਂਗੂ ਕਾਹਤੋਂ ਤੁਰਦਾ,
ਯਾਰ, ਡਰ ਲੱਗਦਾ।
ਡਰ ਲੱਗਦਾ।
ਹਾਂ, ਮੈਨੂੰ ਲੱਗਦਾ ਹੋਰ
ਇਹ ਹੈਗੀ ਹੁਣ ਆਪਾਂ ਟੌਪ ਤੇ। ਨਹੀਂ, ਅਜੇ ਇੱਕ ਹੋਰ ਹੈਗਾ ਟੌਪ।
ਹਾਂ,
ਨਹੀਂ ਜਾਂਦੀਆਂ ਹੋਵੇ ਅੰਦਰੋਂ।
ਜਾਂਦੀਆਂ ਹੁਣ। ਹਾਂ, ਹਨਾ, ਅੱਗੇ ਨਾ ਹੋਇਓ ਬੇਟਾ।
ਆਹ ਦੇਖੋ, ਇੱਥੋਂ ਉੱਪਰਲੀ ਸਾਈਡ ਤੋਂ ਕੁਛ ਇਦਾਂ ਦਾ ਬਣਾਇਆ। ਇੱਥੇ ਆ ਜਗ੍ਹਾ ਵਿੱਚ ਖਾਲੀ ਆ, ਇਹ ਪਤਾ ਨਹੀਂ ਹੁਣ ਕਿਸ ਕੰਮ ਵਾਸਤੇ ਆ। ਆ ਗੁੰਬਦ, ਗੁੰਬਦ ਦੇ ਅੰਦਰਲਾ ਬੰਨਾ।
ਅੱਗੇ ਥੋੜੀ ਜਿਹਾ।
ਆ ਜੀ ਉੱਪਰਲਾ ਬਿਲਕੁਲ ਟੌਪ। ਇਸ ਤੋਂ ਵੀ ਅਜੇ ਦੋ ਤਿੰਨ ਹੋਰ ਹੈਗੇ ਉੱਪਰ।
ਦੋ ਹੋਰ ਹੈਗੇ ਆ ਮੰਮਾ, ਦੋ ਫਲੋਰ ਹੋਰ ਹੈਗੇ ਆ।
ਹਾਂਜੀ।
ਇੱਥੇ ਐਂ ਲੱਗਦਾ ਜਿਵੇਂ ਪਹਾੜੀ ਤੇ ਚੜ੍ਹ ਗਏ ਨੇ।
ਹਮ,
ਨਹੀਂ, ਐ ਲੱਗਦਾ ਐ ਲੱਗਦਾ ਜਿਵੇਂ ਕੋਈ ਸਾਡੇ ਕੋਲ ਜੈਟ ਆ ਤੇ ਉਹਦੀ
ਹਾਂ।
ਉਹ ਸਾਹਮਣੇ।
ਇੱਥੇ ਜਾ ਕੇ ਪਾਵੇ। ਇੱਥੋਂ ਦੇ ਇਨਸਾਨ ਛੋਟੇ ਲੱਗਣ ਡਿਆ, ਐ ਲੱਗਣ ਡਿਆ ਉਹ ਚੀਟੀ ਆ।
ਹਮ,
ਚਲੋ ਹੁਣ ਹੋਰ ਉੱਤੇ ਚੱਲਦੇ ਹਾਂ ਆਪਾਂ।
ਮੰਮਾ, ਪੂਲ ਵੈਸੇ ਵੱਡਾ ਵਾ, ਮੈਨੂੰ ਇੱਥੋਂ ਉਹ ਵੀ ਥੋੜਾ ਛੋਟਾ ਲੱਗਦਾ, ਥੋੜਾ ਜ਼ਿਆਦਾ ਨਹੀਂ।
ਹੁਣ ਕਿਹੜੀ ਲੋਕੇਸ਼ਨ ਲੱਗੀ
ਚਲੋ,
ਨਵੀਂ ਲੋਕੇਸ਼ਨ।
ਮੰਮਾ, ਪੂਲ 'ਚ ਵੀ
ਹਾਂਜੀ।
ਮਤਲਬ ਇੰਨਾ
ਜਾਣਾ ਸੀ।
ਠੀਕ।
ਉੱਚਾ ਆ, ਥੱਲੇ ਖਲੋ ਕੇ ਉਹ ਜਿਹੜੀ ਵੀਡੀਓ ਬਣਾਈ ਉਹਦੇ ਵਿੱਚ ਤਿਬੜੀ ਦੀ ਲੋਕੇਸ਼ਨ ਆਉਣ ਡਈ ਆ। ਉੱਪਰਲੇ ਫਲੋਰ ਤੇ ਆ ਗਏ ਤੇ ਲੋਕੇਸ਼ਨ ਚੇਂਜ ਹੋ ਗਈ। ਇੱਥੋਂ ਹਿਸਾਬ ਲਾ ਲਓ ਕਿੰਨੀ ਹਾਈਟ ਹੋਊਗੀ ਇਹਦੀ।
ਹਾਂ।
ਹੈ ਨਾ ਪਿੱਛੇ
ਆ ਗਏ ਜੀ ਆਪਾਂ। ਆ ਲਓ, ਇੱਕ ਪੌੜੀਆਂ ਜੇ ਹੋਰ ਜਾਣ ਡਈਆਂ, ਪਰ ਇੱਥੋਂ ਉੱਪਰ ਵਾਲੀਆਂ ਪੌੜੀਆਂ ਦੇ ਵਿੱਚ ਸਿਰਫ ਆ ਇੰਨਾ ਕੀ ਆ, ਬਾਕੀ ਜਿਹੜੀ ਡਿਜ਼ਾਈਨ ਹੈ ਉਹ
ਹੂੰ ਉੱਪਰ ਜਾ ਕੇ ਹੋਰ ਛੋਟਾ ਹੋ ਜਾਂਦਾ।
ਉਹ ਥੱਲੇ ਹੀ ਆ। ਆਹ ਵੇਖੋ, ਇੱਥੇ ਆ ਗਏ ਆਪਾਂ, ਇੰਨੀ ਉੱਪਰ ਆ ਗਏ ਆਪਾਂ, ਅਜੇ ਇਸ ਤੋਂ ਹੋਰ ਉੱਪਰ ਆ। ਆਹ ਵੇਖੋ ਥੱਲੇ ਜਿਹੜੀ ਸੰਗਤ
ਇਹ ਸਾਹਮਣੇ
ਐਂ ਲੱਗਣ ਜਿਵੇਂ ਕੋਈ ਮੋਟਾ ਬੰਦਾ ਖਲੋਤਾ ਹੋਵੇ।
ਨਜ਼ਰ ਆਉਣ ਡਈ, ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਵੀ ਕਿੰਨੀ ਹਾਈਟ ਤੇ ਖੜੇ ਆ ਅਸੀਂ। ਅੱਜ ਮੈਂ ਜ਼ੂਮ ਕੀਤਾ, ਆ ਜ਼ੂਮ ਆਊਟ ਕਰਕੇ ਆ ਹੁਣ ਵੇਖੋ ਆ ਆ ਹਾਈਟ, ਤੇ ਅਜੇ ਇਸ ਤੋਂ ਉੱਪਰ ਹੋਰ ਆ, ਆ ਪੌੜੀਆਂ ਜਾ ਰਹੀਆਂ।
ਮੰਮਾ
ਚਲੋ
ਉਹ ਉੱਪਰ ਜਾ ਕੇ ਹੋਰ ਛੋਟਾ ਹੁੰਦਾ ਜਾਂਦਾ ਨਾ ਇਮਾਰਤ।
ਤੋਂ ਬਾਅਦ
ਜਿੱਥੋਂ ਤੱਕ ਪੌੜੀਆਂ ਜਾਂਦੀਆਂ ਆਪਾਂ ਤਾਂ ਉੱਥੋਂ ਤੱਕ ਹੀ ਜਾਵਾਂਗੇ।
ਨਹੀਂ, ਆਪਾਂ ਨਹੀਂ ਜਾਣਾ।
ਹਾਂ, ਆਹ ਲਾਸਟ ਆ, ਆ ਆ ਗਿਆ ਜੀ ਬਸ ਗੁੰਬਦ। ਇੱਥੇ ਡਰ ਲੱਗਣਾ ਸ਼ੁਰੂ ਹੋ ਗਿਆ।
ਉੱਪਰ ਜ਼ਿਆਦਾ ਨਹੀਂ, ਇਸ ਤੋਂ ਥੋੜਾ ਹੀ।
ਪਰ ਮੈਂ ਤੇ
ਇੱਥੋਂ ਵੇਖੋ ਉੱਪਰੋਂ ਆਸ-ਪਾਸ ਦਾ ਮਾਹੌਲ ਸਾਰਾ, ਦੂਰ ਦੂਰ ਤੱਕ ਖੁੱਲੇ ਖੇਤ, ਹਰੀਆਂ ਭਰੀਆਂ ਫਸਲਾਂ ਵਿੱਚ ਕਿਤੇ ਕਿਤੇ ਸਰੋਂ ਦੇ ਫੁੱਲ, ਜਿੱਦਾਂ ਸੋਭਾ ਸਿੰਘ ਨੇ ਕੋਈ ਪੇਂਟਿੰਗ ਬਣਾਈ ਹੁੰਦੀ। ਹਾਈਟ ਬਹੁਤ ਜ਼ਿਆਦਾ ਆ, ਹੋ ਸਕਦਾ ਕੈਮਰੇ ਦੇ ਵਿੱਚ ਤੁਹਾਨੂੰ ਨਾ ਲੱਗੇ ਇੰਨੀ ਹਾਈਟ, ਪਰ ਜਦੋਂ ਤੁਸੀਂ ਇੱਥੇ ਆਓਗੇ, ਆਣ ਕੇ ਵੇਖੋਗੇ, ਤੁਹਾਨੂੰ ਪਤਾ ਲੱਗੂਗਾ ਕਿੰਨੀ ਹਾਈਟ ਆ। ਦੇਖੋ ਸਾਹਮਣੇ ਵੀ ਤਿਆਰ ਹੋ ਰਹੀ ਆ ਬਿਲਡਿੰਗ, ਜਿਹੜੀ ਅਜੇ ਤੱਕ ਸਾਨੂੰ ਨਜ਼ਰ ਨਹੀਂ ਆਈ, ਪਰ ਟੌਪ ਤੇ ਆਣ ਕੇ ਨਜ਼ਰ ਆਈ ਹੈ। ਸੋ ਇਹ ਹੈ ਜੀ ਗੁਰਦੁਆਰਾ ਛੋਟਾ ਘੱਲੂਘਾਰਾ। ਇੱਥੋਂ ਦਾ ਹੁਣ ਤੁਹਾਨੂੰ ਸੰਖੇਪ ਇਤਿਹਾਸ ਜਿਹੜਾ ਆ ਆਪਾਂ ਥੱਲੇ ਜਾ ਕੇ ਸੁਣਾਵਾਂਗੇ। ਚਲੋ ਜੀ ਆਪਾਂ ਹੁਣ ਚੱਲਦੇ ਹਾਂ ਥੱਲੇ। ਆ ਗਏ ਹੁਣ ਆਪਾਂ ਥੱਲੇ। ਟੋਟਲ ਛੇ ਫਲੋਰ ਆ। ਹੁਣ ਆਪਾਂ ਚੱਲਦੇ ਹਾਂ। ਹੂੰ
ਇੱਧਰ ਲੰਗਰ ਹਾਲ।
ਲੰਗਰ ਹਾਲ ਲੋ ਲਈਏ ਪਹਿਲਾਂ ਕਿ ਬਾਅਦ ਚ ਜਾਣਾ?
ਨਹੀਂ, ਫਿਰ ਆਪਾਂ ਲੇਟ ਨਹੀਂ ਹੋ ਜਾਂਗੇ।
ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਉਧਰ ਸਾਹਮਣੇ। ਇਹ ਹੈ ਜੀ ਵੈਸੇ ਲੰਗਰ ਹਾਲ, ਠੀਕ ਹੈ ਜੀ। ਤੇ ਇਹਦੇ ਸਾਹਮਣੇ ਬਿਲਕੁਲ ਆ ਦੂਸਰੀ ਸਾਈਡ ਦੇ ਉੱਤੇ ਗੁਰਦੁਆਰਾ ਸਾਹਿਬ ਬਣਿਆ, ਜਿਹੜਾ ਨੀਲੇ ਰੰਗ ਦਾ। ਆ ਹੀ ਗਏ ਪਹੁੰਚ ਚੌਂ ਕੇ ਲੰਗਰ ਚ। ਹੂੰ ਕੀ ਹੈ ਹੁਣ, ਕੀ ਨਹੀਂ ਲੱਭਦਾ? ਮਿਲ ਗਏ? ਚਲੋ ਫਿਰ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਹੁਣ ਆਪਾਂ ਛਕਾਂਗੇ ਲੰਗਰ। ਲੰਗਰ ਦੇ ਵਿੱਚ ਹੈਗੀ ਜੇ ਸਬਜ਼ੀ, ਹੂੰ ਕਿਆ ਬਾਤ ਹੈ, ਚਾਹ ਵੀ ਆ ਗਈ ਜੀ। ਆਹ ਹੈਗੀ ਜੀ ਆਲੂ ਮਟਰ ਦੀ ਸਬਜ਼ੀ ਤੇ ਨਾਲ ਚੌਲ।
ਪਾ ਦੇ। ਉਹ ਕਿੱਥੇ ਰਹਿ ਗਏ ਦੋਵੇਂ? ਇਹ ਪਤਾ ਨਹੀਂ ਕਿਹੜੀਆਂ ਸਲਾਹਾਂ ਕਰਦੇ ਆਉਣ ਦੇ। ਇਹ ਗੁਰਦੁਆਰਾ ਸਾਹਿਬ ਬਿਲਕੁਲ ਜਿਹੜਾ ਆਪਾਂ ਹੁਣੇ ਵੇਖ ਕੇ ਆਏ ਉਹਦੇ ਬਿਲਕੁਲ ਓਪੋਜ਼ਿਟ ਇੱਥੇ ਮਹਾਰਾਜ ਦਾ ਪ੍ਰਕਾਸ਼ ਹੈ। ਇਹ ਹੈ ਜੀ ਇਮਾਰਤ ਮੇਰੇ ਖਿਆਲ ਦਾ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦੀ ਹਾਲ। ਇਹ ਸੰਤ ਜਰਨੈਲ ਸਿੰਘ ਜੀ ਦੇ ਨਾਮ ਤੇ ਇਹ ਹਾਲ ਬਣਵਾਇਆ ਗਿਆ। ਤੇ ਆ ਮੈਨੂੰ ਲੱਗਦਾ ਹੈ ਹੈ ਵਾਹ ਜੀ ਵਾਹ, ਕਿਆ ਖੂਬਸੂਰਤ, ਬਹੁਤ ਖੁੱਲ੍ਹਾ ਡੁੱਲਾ, ਬੇਹੱਦ ਸ਼ਾਨਦਾਰ। ਇਹ ਹੈਗਾ ਜੀ ਕਾਹਨੂੰਵਾਨ ਦੇ ਕੋਲ ਛੰਬ ਦਾ ਇਲਾਕਾ ਇਹਨੂੰ ਕਿਹਾ ਜਾਂਦਾ ਸੀ। ਇੱਥੇ ਜਿਹੜਾ ਸਾਕਾ ਛੋਟਾ ਘੱਲੂਘਾਰਾ ਜਾਂ ਜਿਹਨੂੰ ਪਹਿਲਾ ਘੱਲੂਘਾਰਾ ਵੀ ਕਿਹਾ ਗਿਆ ਆ, ਇਹ ਉਹ ਸਥਾਨ ਆ।
ਸੱਚੀ।
ਇੱਥੇ ਬਣਿਆ ਜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦ ਦੇ ਵਿੱਚ ਹਾਲ। ਸਰਦਾਰ ਨਵਾਬ ਕਪੂਰ ਸਿੰਘ, ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਚੜ੍ਹਤ ਸਿੰਘ ਸ਼ੁਕਰ ਚੱਕੀਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਦੀਪ ਸਿੰਘ ਜੀ, ਇਹਨਾਂ ਦੀਆਂ ਤਸਵੀਰਾਂ ਲੱਗੀਆਂ। ਆ ਉਸ ਸਮੇਂ ਦੇ ਸਾਕੇ ਨੂੰ ਦਰਸਾਉਂਦੀ ਇੱਕ ਪੇਂਟਿੰਗ, ਜਦੋਂ ਇੱਥੇ ਵੀਹ ਪੱਚੀ ਹਜ਼ਾਰ ਸਿੰਘਾਂ ਨੇ ਮੁਗਲਾਂ ਦੀ ਲੱਖਾਂ ਦੀ ਫੌਜ ਦੇ ਨਾਲ ਸਾਹਮਣਾ ਕੀਤਾ।
ਨਗਾਰਾ।
ਹੂੰ ਆਹ ਇਹ ਨਜ਼ਾਰਾ, ਖਾਲਸੇ ਦੀ ਸ਼ਾਨ। ਜਦੋਂ ਜੰਗ ਦੇ ਮੈਦਾਨ ਦੇ ਵਿੱਚ ਫੌਜਾਂ ਜਾਂਦੀਆਂ ਸੀ ਉਦੋਂ ਫਿਰ ਨਗਾਰਾ ਵਜਾ ਕੇ ਜਾਂਦੀਆਂ ਹੁੰਦੀਆਂ। ਇੱਥੇ ਵੀ ਬਹੁਤ ਸੋਹਣੀ ਮੀਨਾਕਾਰੀ ਹੋਈ ਹੈ।
ਬਹੁਤ ਖੁੱਲ੍ਹਾ ਡੁੱਲਾ ਦਰਬਾਰ ਬਣਿਆ ਦਰਬਾਰ ਸਾਹਿਬ।
ਹਾਂ, ਇਹ ਸਾਰਾ ਸ਼ੀਸ਼ੇ ਦਾ, ਸ਼ੀਸ਼ੇ ਦੀ ਮੀਨਾਕਾਰੀ ਹੈ।
ਹੂੰ।
ਇਹ ਵੀਹਵੀਂ ਸਦੀ ਦਾ ਮਹਾਨ ਜਰਨੈਲ ਯੋਧਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਝੂਮਰ ਬਹੁਤ ਸ਼ਾਨਦਾਰ ਬਣਾਇਆ। ਇਹ ਉਹੀ ਜਿਹੜਾ ਆਪਾਂ ਉੱਥੋਂ ਗੁਰਦੁਆਰਾ ਸਾਹਿਬ ਦੇ ਉੱਪਰ ਖਲੋ ਕੇ ਵੇਖਣਾ ਨਾ ਕਿ ਸਾਹਮਣੇ ਕੀ ਬਣਿਆ, ਇਹ ਉਹੀ ਗੁਰਦੁਆਰਾ ਸਾਹਿਬ ਆ।
ਇੱਧਰ ਵੀ ਇੱਕ ਗੁਰਦੁਆਰਾ ਸਾਹਿਬ ਹੈਗਾ।
ਹਾਂ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਇੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਇਹ ਇੱਕ ਸਥਾਨ ਬਣਾਇਆ ਗੁਰੂ ਸਾਹਿਬ ਵਾਸਤੇ। ਇਹਦੇ ਵਿੱਚ ਕੁਛ ਤੀਰ ਬਰਛੇ, ਨੇਜੇ ਵਗੈਰਾ ਪਏ ਆ। ਪਤਾ ਨਹੀਂ ਹੁਣ ਇਤਿਹਾਸਕ ਆ ਜਾਂ ਨਹੀਂ।
ਸੇਵਕ ਕੀ ਤੋਟ ਨਹੀਂ ਪ੍ਰੀਤ, ਜੀਵ ਸਹਿ ਸੇਵ ਆਪਣਾ। ਜੈਸੀ ਆਗੇ ਤਿਨ ਠਾਕੁਰ ਤਿਸੀ ਮੁਖ ਨਹੀਂ ਮੋੜਿਓ। ਜੋ ਜੋ ਹੁਕਮ ਆਇਓ ਜਨ ਨਾਨਕ ਨਾਨਕ, ਜਨ ਨਾਨਕ।
ਉੱਪਰ ਨਹੀਂ ਪੁੱਤ, ਉੱਪਰ ਕੀ ਕਰਨਾ ਆਪਾਂ?
ਆਪਾਂ ਇਹਦੇ ਹੱਲੇ ਨੂੰ।
ਨਹੀਂ, ਇੱਥੇ ਪੁੱਤ ਉੱਪਰ ਕੁਛ ਨਹੀਂ ਆ। ਉੱਥੇ ਹੈਗਾ ਸੀ ਨਾ, ਉੱਥੇ ਆਪਾਂ ਚੱਲ ਗਏ। ਹਾਂ, ਇੱਕ ਇੱਥੇ ਖੂਹ ਆ, ਪਤਾ ਨਹੀਂ ਹੁਣ ਇਤਿਹਾਸਕ ਆ ਜਾਂ ਵੈਸੇ ਬਣਾਇਆ, ਇਹਦੇ ਬਾਰੇ ਪਤਾ ਨਹੀਂ।
ਕੀ ਹੈ ਖੂਹ?
ਇਹ ਖੂਹ ਟਾਈਪ ਆ ਛੋਟਾ ਜਿਹਾ, ਪਤਾ ਨਹੀਂ ਹੁਣ ਇਤਿਹਾਸਕ ਆ ਜਾਂ ਬਾਅਦ ਦੇ ਵਿੱਚ ਬਣਾਏ ਆ, ਕੀ ਇਤਿਹਾਸ ਆ। ਇੱਥੇ ਲਿਖਿਆ ਵੀ ਨਹੀਂ ਆ ਕੁਛ। ਇਹ ਹੁਣ ਆਪਾਂ ਇੱਧਰਲੀ ਸਾਈਡ ਤੇ ਆਏ ਆ।
ਮੈਂ ਕਿਹਾ ਇੱਕ ਚੀਜ਼ ਆ ਕਿ ਜਿੰਨੇ ਵੀ ਗੁਰਦੁਆਰਾ ਸਾਹਿਬ ਆਪਾਂ ਗਏ ਆ, ਸਾਰਿਆਂ 'ਚ ਆਪਾਂ ਨੂੰ ਖੂਹ ਮਿਲਿਆ।
ਹਾਂ ਹਾਂ, ਤੇ ਜਿੰਨੇ ਗੁਰਦੁਆਰਾ ਸਾਹਿਬ ਹੁਣ ਤੱਕ ਆਪਾਂ ਗਏ ਆ, ਜਿੰਨੇ ਵੇਖੇ ਆ ਨਾ, ਸਭ ਤੋਂ ਉੱਚਾ ਜਿਹੜੀ ਬਿਲਡਿੰਗ ਹੈ ਉਹ ਐਸ ਗੁਰਦੁਆਰਾ ਸਾਹਿਬ ਦੀ ਹੈ।
ਹੁਣ ਤੱਕ ਹਮ, ਹਾਂ, ਇਸ ਗੁਰਦੁਆਰਾ ਸਾਹਿਬ ਦੀ ਹੈ।
ਹੂੰ
ਇਹ ਥੋੜਾ ਥੋੜਾ ਗੁਰਦੁਆਰਾ ਸਾਹਿਬ ਉਹ ਗੁਰਦੁਆਰਾ ਸਾਹਿਬ ਵਰਗਾ ਲੱਗਦਾ ਨਾ, ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਹਾਂ, ਉਹ ਰੰਗ ਤੋਂ ਥੋੜ੍ਹਾ ਜਿਹਾ ਉਸ ਤਰ੍ਹਾਂ ਦਾ ਲੱਗਦਾ, ਜਿਹੜਾ ਬਿਲਡਿੰਗ ਦਾ ਰੰਗ ਲਾਲ ਕੀਤਾ ਨਾ,
ਹੂੰ, ਸਰਹੰਦ ਦਾ ਗੁਰਦੁਆਰਾ ਸਾਹਿਬ ਜਿਹੜਾ।
ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਫਤਿਹਗੜ੍ਹ ਸਾਹਿਬ, ਠੰਡੇ ਬੁਰਜ ਵਾਲਾ।
ਸੋ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਮਾਣਮੱਤਾ ਇਤਿਹਾਸ ਕਿਤੇ ਗੁੰਮਨਾਮ ਨਾ ਰਹਿ ਜੇ, ਇਸ ਕਰਕੇ ਇਸ ਵੀਡੀਓ ਨੂੰ ਹੋਰਾਂ ਲੋਕਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਜਿਨ੍ਹਾਂ ਭੈਣ ਭਰਾਵਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਦੇ ਉੱਤੇ ਸਿਲੈਕਟ ਕਰ ਦਿਓ। ਸੋ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਜਗ੍ਹਾ ਦੇ ਉੱਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ।